ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੂਪਨਗਰ ਬਾਈਪਾਸ ਦੇ ਨਾਲ, ਜਿੱਥੇ ਕਿ ਰੈਲੋ ਖੁਰਦ ਦੇ ਸੰਗਤ ਦੇ ਵੱਲੋਂ, ਰੈਲੋ ਪਿੰਡ ਵਾਸੀਆਂ ਦੇ ਵੱਲੋਂ ਲੰਗਰ ਜਿਹੜਾ ਕਿ ਲਗਾਇਆ ਗਿਆ। ਰੋਪੜ ਮੋਰਿੰਡਾ ਬਾਈਪਾਸ ਦੇ ਜਿਹੜਾ ਕਿ ਮੋਰਿੰਡੇ ਨੂੰ ਰੋਡ ਮੁੜਦਾ, ਉਹਦੇ ਨੇੜੇ ਬਿਲਕੁਲ ਉੱਥੇ ਹੀ ਜਿਹੜਾ ਕਿ ਚੌਂਕ ਹੈ, ਸਾਹਿਬਜ਼ਾਦਾ ਅਜੀਤ ਸਿੰਘ ਅਕੈਡਮੀ ਚੌਂਕ ਦੇ ਨੇੜੇ, ਉੱਥੇ ਵੀ ਲੰਗਰ ਲਗਾਏ ਗਏ। ਦੂਰੋਂ ਦੂਰੋਂ ਆ ਕੇ ਸੰਗਤਾਂ ਲੰਗਰ ਲਗਾਉਂਦੀਆਂ ਨੇ, ਇਲਾਕੇ ਦੀਆਂ ਸੰਗਤਾਂ ਵੀ ਲੰਗਰ ਲਗਾਉਂਦੀਆਂ। ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜੋ ਉਹ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਜਾ ਰਹੀ ਹੈ ਤੇ ਖਾਲਸੇ ਦਾ ਜਿਹੜਾ ਤਿਉਹਾਰ ਹੈ ਉਹ ਮਨਾ ਰਹੀ ਹੈ ਤੇ ਉੱਥੇ ਹੀ ਰਸਤੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੰਗਰ ਵੀ ਲਗਾਏ ਗਏ ਨੇ। ਦਿਖਾਉਂਦੇ ਹਾਂ ਤੁਹਾਨੂੰ ਤਸਵੀਰਾਂ ਪਿੰਡ ਰੈਲੋ ਖੁਰਦ ਦਾ ਕਿਸ ਤਰ੍ਹਾਂ ਲੰਗਰ ਚੱਲ ਰਿਹਾ ਹੈ ਤੇ ਅੱਗੇ ਜਿਹੜੇ ਸਾਹਿਬਜ਼ਾਦਾ ਅਜੀਤ ਸਿੰਘ ਅਕੈਡਮੀ ਦੇ ਲੰਗਰ ਚੱਲ ਰਹੇ ਨੇ, ਉਹਨਾਂ ਦੀਆਂ ਵੀ ਤਸਵੀਰਾਂ ਦਿਖਾਵਾਂਗੇ। ਸਤਿ ਸ੍ਰੀ ਅਕਾਲ ਜੀ।
ਸਮਝ ਲਿਓ ਅਸੀਂ ਆਪਣਾ ਆਪ ਮਿਟਾ ਬੈਠੇ।
ਠੀਕ ਠਾਕ ਚੱਲ ਰਹੀ ਸੇਵਾ? ਸੰਗਤ ਜੀ, ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਨੂੰ ਜਾਣ ਵਾਲੀ ਸੰਗਤ ਦੇ ਲਈ ਇਹ ਸੰਤ ਬਾਬਾ ਹਰਬੰਸ ਸਿੰਘ ਜੀ ਰਹੀ ਮਾਜਰੇ ਵਾਲਿਆਂ ਵੱਲੋਂ ਲੰਗਰਾਂ ਦੀ ਸੇਵਾ ਪਿਛਲੇ 40 ਸਾਲਾਂ ਤੋਂ ਸ਼ੁਰੂ ਕੀਤੀ ਗਈ ਹੈ ਤੇ ਅੱਜ ਵੀ ਉਸੇ ਤਰ੍ਹਾਂ ਚੱਲ ਰਹੀ ਹੈ। ਰੂਪਨਗਰ ਸ਼ਹਿਰ ਵਾਸੀਆਂ ਵੱਲੋਂ ਲੰਗਰਾਂ ਦੀ ਸੇਵਾ ਦੇਖ ਸਕਦੇ ਹੋ। ਇਸ ਤਰ੍ਹਾਂ ਸੰਗਤ ਲਗਾਤਾਰ ਹੋਲਾ ਮਹੱਲਾ ਦੇ ਆਉਣ ਵਾਲੀ ਸੰਗਤ ਲਈ ਲੰਗਰ ਦੀ ਤਿਆਰੀ ਕਰ ਰਹੀ ਹੈ। ਇਹ ਆਟਾ ਗੁੰਨ੍ਹਣ ਵਾਲੀ ਮਸ਼ੀਨ ਹੈ ਜੀ?
ਹਾਂਜੀ, ਹਾਂਜੀ, ਆਟਾ ਗੁੰਨ੍ਹਣ ਦੇ ਨਾਲ।
ਅੱਛਾ, ਇਹ ਲੰਗਰ 'ਚ ਜਿੰਨਾ ਵੀ ਆਟਾ ਇਹਦੇ ਨਾਲ?
ਇਹ ਸਾਰਾ ਆਟਾ ਇਹਦੇ ਨਾਲ ਗੁੰਨ੍ਹਿਆ ਜਾਂਦਾ ਜੀ।
ਤੇ ਸਾਨੂੰ 40 ਸਾਲ ਲੰਗਰ ਲਾਉਂਦੇ ਨੂੰ ਹੋ ਗਏ ਜੀ। ਅਸੀਂ ਪਹਿਲਾਂ ਹਿਮਾਚਲ 'ਚ ਲਾਉਂਦੇ ਹੁੰਦੇ ਨਹਿਰੀਆਂ, ਤੇ ਹੁਣ ਲੋਕਡਾਊਨ ਤੇ ਅਸੀਂ ਉਰੇ ਆ ਕੇ 6, 7, 8 ਸਾਲ ਹੋ ਗਏ। ਉਰੇ ਅਸੀਂ ਇਹੀ ਜਗ੍ਹਾ ਪਰ ਲੰਗਰ ਲਾਉਂਦੇ ਹਾਂ। ਤੇ ਅਸੀਂ ਹਰੇਕ ਚੀਜ਼, ਮਤਲਬ ਦਾਲ ਫੁਲਕੇ ਦਾ ਲੰਗਰ ਆ, ਜਲੇਬੀਆਂ ਦਾ ਲੰਗਰ ਆ, ਤੇ ਮਤਲਬ ਚਾਹ ਪਾਣੀ 24 ਘੰਟੇ ਸਾਡਾ ਲੰਗਰ ਆ। ਸਾਨੂੰ ਅੱਧੀ ਰਾਤ ਨੂੰ ਕੋਈ ਬੰਦਾ ਆ ਗਿਆ, ਅਸੀਂ ਅੱਧੀ ਰਾਤ ਨੂੰ 3 ਵਜੇ, 4 ਵਜੇ, 2 ਵਜੇ ਅਸੀਂ ਲੰਗਰ ਛਕਾਉਂਦੇ ਉਹਨਾਂ ਨੂੰ। ਸੰਤ ਬਾਬਾ ਹਰਬੰਸ ਸਿੰਘ ਆ ਜੀ, ਰਹੀ ਮਾਜਰੇ ਵਾਲੇ। ਤੇ ਉਹਨਾਂ ਦਾ ਮਤਲਬ ਉਹਨਾਂ ਨੇ ਫਿਰ ਮੈਨੂੰ ਸੰਭਾਲਿਆ ਧਰਮਪਾਲ ਨੂੰ ਜੀ। ਤੇ ਹੁਣ ਇਹ ਸਾਰਾ ਕੁਝ ਮੇਰੇ ਕੋਲੇ ਆ। ਇਹ ਸਾਰਾ ਮੈਂ ਹੀ ਆਪਣਾ ਉਪਰਾਲਾ ਕਰਕੇ, ਬੰਦੇ ਨੂੰ ਇਕੱਠੇ ਕਰਕੇ ਆਪਣਾ ਇਹ ਲੰਗਰ ਲਾਉਣ ਲੱਗੇ ਭਾਈ।
ਕਿੰਨੇ ਕੁ ਜਿਹੜੇ ਸੇਵਾਦਾਰ ਵੀਰ ਕਿੰਨੇ ਕੁ ਹੁੰਦੇ ਨੇ ਇਲਾਕੇ?
ਸਾਡੇ ਸੇਵਾਦਾਰ 15-20 ਬੰਦੇ ਅਸੀਂ, ਤੇ 15-20 ਬੰਦੇ ਅਸੀਂ ਇਕੱਠੇ ਕਰਕੇ ਅਸੀਂ ਉਗਰਾਹੀ ਕਰਦੇ ਆ, ਫਿਰ ਅਸੀਂ ਲੰਗਰ ਲਾਉਂਦੇ ਆ। ਆ ਮੇਰਾ ਘਰ ਉਰੇ ਗਊਸ਼ਾਲਾ ਰੋਡ ਤੇ ਹੈ ਜੀ, ਉਰੇ ਆਪਣਾ ਗਾਂਧੀ ਨਗਰ ਦੇ ਵਿੱਚ। ਤੇ ਇਹ ਰੋਪੜ ਦਾ ਹੀ ਲੰਗਰ ਆ ਭਾਈ ਇਹ।
ਵੱਡੀ ਸੇਵਾ ਇੱਕ ਤਰ੍ਹਾਂ ਦੀ, ਕਿਉਂਕਿ ਲਗਾਤਾਰ ਲੰਗਰ ਚੱਲਦਾ ਫਿਰ।
ਇਹ ਲਗਾਤਾਰ ਲੰਗਰ ਆ ਜੀ। ਅਸੀਂ ਇਹ ਲਗਾਤਾਰ ਹੁਣ ਅਸੀਂ 8 ਤਰੀਕ ਦਾ ਲੰਗਰ ਲਾਇਆ ਹੋਇਆ ਜੀ। ਹੁਣ ਸਾਡਾ ਇਹ 17 ਤੱਕ, ਅਸੀਂ 17 ਨੂੰ ਬੰਦ ਕਰਨਾ ਜਾ ਕੇ। 17 ਤੱਕ ਸਾਡਾ ਲੰਗਰ ਚੱਲਦਾ ਹੈ। ਅਸੀਂ ਪਹਿਲਾਂ ਹਿਮਾਚਲੀ ਲਾਉਂਦੇ ਲੋਹੜੀ ਨੂੰ ਲੰਗਰ, ਫਿਰ ਲੋਹੜੀ ਦਾ ਲੰਗਰ ਆ ਗਿਆ ਹੁਣ ਹੋਲੇ ਮਹੱਲੇ ਦਾ। ਇਹ ਸਾਲਾਨਾ ਲੰਗਰ ਆ ਜੀ ਇਹ। ਇਹੀ ਜਗ੍ਹਾ ਜੀ ਸਾਡੇ, ਇਹੀ ਜਗ੍ਹਾ ਪਰ ਅਸੀਂ ਲੰਗਰ ਲਾਉਂਦੇ ਹਾਂ। ਹਾਂਜੀ।
ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਜਾਣ ਵਾਲੀ ਸੰਗਤ ਦੇ ਲਈ ਸਾਹਿਬਜ਼ਾਦਾ ਅਜੀਤ ਸਿੰਘ ਅਕੈਡਮੀ ਦੇ ਨੇੜੇ ਸੰਤ ਬਾਬਾ ਹਰਨੇਕ ਸਿੰਘ ਜੀ ਰਾੜਾ ਸਾਹਿਬ ਲੰਗਰਾਂ ਵਾਲਿਆਂ ਵੱਲੋਂ ਲੰਗਰ ਦੀ ਸੇਵਾ ਜਿਹੜੀ ਸੰਗਤ ਦੇ ਸਹਿਯੋਗ ਨਾਲ ਚੱਲ ਰਹੀ ਹੈ। ਵੇਖੋ ਕਿਸ ਤਰ੍ਹਾਂ ਸੰਗਤ ਕਰ ਰਹੀ ਹੈ ਸੇਵਾ ਤੇ ਦੂਰੋਂ ਦੂਰੋਂ ਆ ਰਹੀ ਸੰਗਤ ਲਈ ਤਿਆਰ ਕੀਤੇ ਜਾ ਰਹੇ ਹਨ ਲੰਗਰ। ਠੀਕ ਹੈ ਜੀ।
ਤੇ ਸੰਤ ਬਾਬਾ ਹਰਨੇਕ ਸਿੰਘ ਜੀ ਲੰਗਰਾਂ ਵਾਲੇ ਰਾੜਾ ਸਾਹਿਬ ਤੋਂ ਸਰਪ੍ਰਸਤੀ ਹੇਠ ਲੰਗਰ ਲਾਏ ਜਾਂਦੇ ਨੇ ਸ੍ਰੀ ਅਨੰਦਪੁਰ ਸਾਹਿਬ, ਪਿੰਡ ਘਣਗਸ ਤੇ ਕਚਹਿਰੀ ਬੰਨੀਓਂ, ਪਿੰਡ ਰਸੂਲਪੁਰ ਬੰਨੀਓਂ।
ਹੋਲੇ ਮਹੱਲੇ ਤੇ ਜਾਣ ਵਾਲੀ ਸੰਗਤ ਲਈ, ਆਉਣ ਵਾਲੀ ਸੰਗਤ ਲਈ, ਸਾਰਿਆਂ ਨੂੰ ਮਗਰੋਂ ਸਮਾਪਤੀ ਲੰਗਰਾਂ ਦੀ ਕਰਦੇ ਹਾਂ ਇੱਥੋਂ ਭਾਈ ਅਸੀਂ। ਤਕਰੀਬਨ ਜੇ 15 ਨੂੰ ਖਤਮ ਹੁੰਦਾ ਤਾਂ 16 ਨੂੰ, 14 ਨੂੰ ਖਤਮ ਹੁੰਦਾ 15 ਨੂੰ, ਇੱਕ ਦਿਨ ਲਾ ਕੇ ਸਮਾਪਤੀ ਕਰਦੇ ਹਾਂ। ਹੋਲੇ ਮਹੱਲੇ ਵਾਲੀ ਸੰਗਤ ਖਾਤਰ ਅਸੀਂ ਲੰਗਰ ਲਾਏ ਜਾਂਦੇ ਨੇ। ਹਰ ਸਾਲ 19 ਸਾਲ ਹੋ ਗਏ ਸਾਨੂੰ ਲਾਉਂਦੇ ਹਾਂ। ਹਾਂਜੀ। ਲੰਗਰ ਦਾ ਪ੍ਰਧਾਨ ਆ ਭਾਈ, ਲੰਗਰ ਕਮੇਟੀ ਦੇ ਸਾਡੀ ਬਣਾਈ ਹੋਈ ਆ। ਇੱਕ ਫਤਿਹਗੜ੍ਹ ਲਾਉਂਦੇ ਆ ਅਸੀਂ, ਇੱਕ ਲਾਉਂਦੇ ਆ ਇੱਥੇ ਅਨੰਦਪੁਰ ਸਾਹਿਬ। ਇਹ ਸਾਰੇ ਨਗਰ ਤੋਂ ਚੂਨ ਪੂਨ ਇਕੱਠੀ ਕਰਕੇ ਅਸੀਂ ਇਹ ਲੰਗਰ ਲਾ ਕੇ ਜਾਂਦੇ ਆ ਭਾਈ ਨਗਰ ਬੰਨੀ। ਦੋਨੇ ਪਿੰਡਾਂ ਦੀ ਰਸਦ ਲੈ ਕੇ ਆਉਂਦੇ ਆ। ਬਾਕੀ ਮੇਰੇ ਵੀਰ ਇੱਥੇ ਸਹਿਯੋਗ ਬਹੁਤ ਦਿੰਦੇ ਨੇ, ਆਲੇ ਦੁਆਲੇ ਦੇ ਪਿੰਡਾਂ ਦੇ ਸਾਨੂੰ ਬਹੁਤ ਸਹਿਯੋਗ ਦੇ ਰਹੇ ਨੇ। ਅਸੀਂ ਇਹਨਾਂ ਦੇ ਬੜੇ ਆਭਾਰੀ ਹਾਂ, ਬੜੇ ਧੰਨਵਾਦੀ ਹਾਂ।